ਮੈਂ ਕਿਉਂ ਕਿਹਾ ਵੀ ਤੁਸੀਂ ਛਿੱਤਰਾਂ ਦੇ ਲਾਇਕ ਹੋ? ਛਿੱਤਰਾਂ ਦੇ ਲਾਇਕ ਮੈਂ ਇਸ ਕਰਕੇ ਕਿਹਾ, ਜਿੱਦੇ ਅਸੀਂ ਪਿੱਟਦੇ ਹਾਂ, ਕਲਪਦੇ ਹਾਂ, ਸਾਨੂੰ ਕਈ ਸਾਲ ਹੋ ਗਏ ਵੀ ਆ ਜਾਓ ਲੋਕੋ, ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਜ਼ਹਿਰ ਬਣਾਤਾ। ਰਾਜਸਥਾਨ ਤੱਕ ਦੇ ਲੋਕ ਮਾਰਤੇ, ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ, ਕਾਲੇ ਪੀਲੀਏ ਨਾਲ। ਜੰਮਦੇ ਜਵਾਕਾਂ ਨੂੰ ਤੁਹਾਡੇ ਨੂੰ ਕੈਂਸਰ ਹੋਣ ਲੱਗੇ। ਅਸੀਂ ਲੁਧਿਆਣੇ ਇਕੱਠ ਰੱਖਿਆ, ਤੁਸੀਂ ਘਰੇ ਬੈਠੇ ਰਹੇ। ਦੋ ਇਕੱਠ ਰੱਖੇ, ਪਹਿਲਾਂ ਚੌਵੀ ਅਗਸਤ ਨੂੰ, ਫਿਰ ਤਿੰਨ ਦਸੰਬਰ ਨੂੰ ਬੰਨ੍ਹ ਮਾਰਨ ਦਾ। ਤੁਸੀਂ ਕੁੰਡੇ ਲਾਏ ਘਰਾਂ 'ਚ ਬੈਠੇ ਰਹੇ, ਤਾਸ਼ਾਂ ਕੁੱਟੀ ਗਏ ਬੈਠੇ ਸੱਥਾਂ 'ਚ, ਗੱਲਾਂ ਮਾਰੀ ਗਏ, ਤਮਾਸ਼ਾ ਦੇਖੀ ਗਏ। ਤੁਸੀਂ ਮਰਨਾ ਹੀ ਮਰਨਾ ਹੈ। ਤਮਾਸ਼ਬੀਨ ਜਿਹੜੇ ਹੋ ਜਾਣ ਨਾ ਲੋਕ, ਉਹ ਮਰਦੇ ਹੀ ਹੁੰਦੇ ਆ। ਤੁਸੀਂ ਤਮਾਸ਼ਬੀਨ ਹੋ, ਤਮਾਸ਼ਾ ਦੇਖਦੇ ਹੋ ਵੀ ਉੱਥੇ ਫੈਕਟਰੀ ਲੱਗ ਗਈ, ਅਸੀਂ ਕੀ ਲੈਣਾ, ਉੱਥੇ ਲੱਗ ਗਈ, ਅਸੀਂ ਕੀ ਲੈਣਾ, ਸਤਲੁਜ ਜ਼ਹਿਰੀਲਾ ਕਰਤਾ, ਅਸੀਂ ਕੀ ਲੈਣਾ, ਰਾਵੀ ਗੰਦਾ ਕਰਤਾ, ਬਿਆਸ ਗੰਦਾ ਕਰਤਾ, ਅਸੀਂ ਕੀ ਲੈਣਾ, ਫਲਾਣੇ ਜ਼ਿਲ੍ਹੇ 'ਚ ਕੰਮ ਹੋ ਗਿਆ, ਅਸੀਂ ਕੀ ਲੈਣਾ। ਇਹ ਤੁਹਾਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ, ਕਿਤੇ ਪੰਜਾਬ ਦਾ ਪਾਣੀ ਪੀਣ ਯੋਗ ਛੱਡਿਆ ਨਹੀਂ। ਸਾਡਾ ਮਿੱਤਰਾ ਸੁੱਖ ਮੁੰਡਾ ਜਗਰਾਉਂ ਤੋਂ ਤੜਕੇ ਚਾਰ ਵਜੇ ਲੈ ਗਈ ਚੱਕ ਕੇ ਪੁਲਿਸ ਨੂੰ। ਅੱਜ ਦੋ ਢਾਈ ਸੌ ਬੰਦਾ ਪੁਲਿਸ ਨੇ ਫੜਿਆ। ਆ ਭਗਵੰਤ ਸਿਆਂ, ਸ਼ਰਮ ਕਰ ਮਾੜੀ ਮੋਟੀ ਯਾਰ, ਕੱਲ੍ਹ ਨੂੰ ਹੱਥ ਮਾਰ। ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ, ਸਦਾ ਨਹੀਂ ਬਾਗੀ ਬੁਲਬੁਲ ਬੋਲਣੀ, ਸਦਾ ਨਹੀਂ ਹੁਕਮ ਚੱਲਣੇ। ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ, ਤੇਜਾ ਰੋਹਿਲਾ, ਭੈਣੀ, ਫਾਜ਼ਿਲਕਾ, ਅਬੋਹਰ, ਮਲੋਟ ਦੇ ਪਿੰਡਾਂ 'ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ, ਕੈਮੀਕਲ ਪਾਤੇ, ਜ਼ਹਿਰਾਂ ਪਾਤੀਆਂ ਡਾਈਂਗ ਇੰਡਸਟਰੀਆਂ ਨੇ, ਇਲੈਕਟ੍ਰੋ ਇੰਡਸਟਰੀਆਂ ਨੇ। ਹੁਣ ਤੂੰ ਉਹਨਾਂ ਕਾਰਪੋਰੇਟਾਂ ਦੇ ਨਾਲ, ਉਹਨਾਂ ਘਰਾਣਿਆਂ ਨਾਲ ਆ ਕੇ ਖੜ ਗਿਆ ਕਿ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ, ਪੁਲਿਸ ਤੋਂ ਲੋਕਾਂ ਨੂੰ ਕੁਟਾ ਰਿਹਾ, ਧੀ ਧੂਕੜੀ ਕਰਾ ਰਿਹਾ, ਫੈਕਟਰੀਆਂ ਲਵਾ ਰਿਹਾ। ਮੁਸ਼ਕਾਬਾਦ, ਅਖਾੜਾ, ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗਿਆ। ਰੂੜਿਆਂ ਵਾਲੀ ਪਿੰਡ ਅਸੀਂ ਗਏ, ਸਾਰਾ ਪਿੰਡ ਮਾਰਿਆ ਪਿਆ, ਰੁਪਾਣਾ ਜਿਹੜੀ ਗੱਤਾ ਮਿਲ ਲੱਗੀ ਹੋਈ ਹੈ। ਹੋਰ ਸੁਣ ਲਓ ਕਰਤੂਤ ਇਹਨਾਂ ਦੀ। ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਤੁਸੀਂ ਯਾਦ ਰੱਖਿਓ, ਰੀਂਗ ਰੀਂਗ ਕੇ ਮਰਨਾ ਆ ਜ਼ਹਿਰਾਂ ਪੀ ਕੇ। ਆ ਨਵਾਂ ਬੰਨ੍ਹ ਕੱਢਣ ਜਾ ਰਿਹਾ ਭਗਵੰਤ ਮਾਨ, ਹੋਰ ਸੁਣ ਲਓ। ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘੱਟੋ ਘੱਟ ਦੋ ਸੌ ਏਕੜ ਦੇ ਵਿੱਚ ਜਿਹੜੀ ਪੇਪਰ ਮਿਲ ਹੈ ਉਹ ਲੱਗ ਰਹੀ ਹੈ, ਜਿਹੜੀ ਲਾਲ ਸ਼੍ਰੇਣੀ 'ਚ ਹੈ। ਪੇਪਰ ਮਿਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ, ਕੈਮੀਕਲ ਪਾਉਂਦੀ ਹੈ। ਉਹ ਇੰਡਸਟਰੀ, ਉਹ ਕਾਰਖਾਨਾ, ਦੋ ਸੌ ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ, ਜਿਹੜੀ ਨੀਲੋਂ ਵਾਲੀ ਨਹਿਰ ਹੈ ਉਦੋਂ ਢਾਈ ਸੌ ਮੀਟਰ ਦੂਰ ਵਿਚਾਲੇ ਦੋ ਸੌ ਏਕੜ ਪੈਲੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਗਵੰਤ ਸਿੰਘ ਉੱਥੇ ਬੰਨ੍ਹ ਕੱਢ ਰਿਹਾ ਹੈ। ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ, ਉਹਨਾਂ ਨੂੰ ਬੰਦ ਦਾ ਕੀ ਕਰਨਾ ਹੈ, ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ? ਆ ਰਹਿੰਦਾ ਖੁੰਦਾ ਨਵਾਂ ਬੰਨ੍ਹ ਹੋਰ ਕੱਢ ਰਹੇ ਆ। ਸੱਠ ਪਿੰਡਾਂ ਦੀਆਂ ਪੰਚਾਇਤਾਂ ਨੇ ਉੱਥੇ ਮਤੇ ਪਾ ਕੇ ਦਿੱਤੇ ਆ। ਸੱਠ ਪਿੰਡਾਂ ਦੀਆਂ ਪੰਚਾਇਤਾਂ ਬਲਬੀਰ ਸਿੰਘ ਸੀਚੇਵਾਲ ਨੂੰ ਮਿਲੀਆਂ ਵੀ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰ ਦਿਓਗੇ, ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰ ਦਿਓਗੇ, ਨਵਾਂ ਗੰਦ ਹੋਰ ਪਾਉਣ ਲੱਗੇ ਆ। ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ, ਪੇਪਰ ਮਿਲ ਚਮਕੌਰ ਸਾਹਿਬ ਦੇ ਕੋਲੇ। ਕਿਹੜਾ ਪਿੰਡ ਆ ਦੱਸੀ? ਬੀੜ ਗੁਰੂ ਘਰ ਜੰਡ ਸਾਹਿਬ, ਬਿਲਕੁਲ ਉੱਥੇ ਇਕੱਠ ਰੱਖਿਆ ਗਿਆ ਕੱਲ੍ਹ ਨੂੰ ਸਤਾਈ ਤਰੀਕ ਨੂੰ। ਬੀੜ ਗੁਰੂ ਘਰ ਹੈ, ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਹੈ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ, ਬੁੱਢੇ ਦਰਿਆ ਦੇ ਕੋਲੇ, ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ। ਉੱਥੇ ਕੱਲ੍ਹ ਨੂੰ ਵੱਡਾ ਇਕੱਠ ਰੱਖਿਆ ਗਿਆ। ਪੰਜਾਬ ਦੇ ਲੋਕੋ, ਜੇ ਆਪਾਂ ਨਸਲਾਂ ਬਚਾਉਣੀਆਂ ਹੋਏ, ਆਪਣਾ ਪਾਣੀ ਬਚਾਉਣਾ, ਇਹ ਨਾ ਸੋਚੋ ਇਹ ਚਮਕੌਰ ਸਾਹਿਬ ਹੈ, ਰੋਪੜ ਹੈ, ਇਹ ਲੁਧਿਆਣਾ ਹੈ, ਇਹ ਪਟਿਆਲਾ, ਇਹ।